ਨਹੀਂ ਜਿਹੜਾ ਇੱਥੇ ਆਇਆ ਹੋਵੇ। ਇਹਨੂੰ ਕਹਿ ਕਰ ਤੂੰ ਪੋਲਟਰੀ ਫਾਰਮ ਪਾ, ਤੂੰ ਦੁੱਧ ਮਾਸਟਰ ਦੇ ਮੁੰਡਿਆ, ਤੂੰ ਆ ਹਜ਼ਾਰ ਹਜ਼ਾਰ ਬੰਦੇ ਦਾ ਟੋਲਾ ਲੈ ਕੇ ਚੱਲ, ਲਾਹਨਤ ਹੈ ਤੇਰੇ ਤੇ। ਇੰਨਾ ਡਰ ਗਿਆ ਤੂੰ ਲੁਧਿਆਣੇ ਦੀ ਜਨਤਾ ਤੋਂ? ਤੂੰ ਲੋਕਾਂ ਨੂੰ ਡੱਕੀ ਫਿਰਦਾ ਬਾਹਰ, ਡਿਬੇਟ ਲੁੱਕ ਕੇ ਕਰਨੀ ਹੈ ਜਾਂ ਤਹਿਖਾਨੇ ਜਾ ਕੇ ਡਿਬੇਟ ਕਰ ਲੈ।
ਅੰਦਰ ਕੌਣ ਬੈਠੇ ਹੋਣਗੇ, ਕੀ ਸਮਝਦੇ ਹੋ?
ਇਹ ਭਗਵੰਤ ਮਾਨ ਬੋਤਲ ਪੀਤੀ ਬੈਠਾ ਹੋਊਗਾ ਅੰਦਰ, ਹੋਰ ਇਹਨੇ ਕੀ ਕਰਨਾ? ਇਹਦੀ ਔਕਾਤ ਕੀ ਹੈ ਇਹਦੀ? ਕੇਜਰੀਵਾਲ ਲਾਲੇ ਨੇ ਜੋ ਕਹਿਣਾ ਉਹ ਕਰਨਾ ਇਹਨੇ। ਇਹਨੂੰ ਕਹ ਦੇਣਾ Punjab ਦਾ ਪਾਣੀ ਦੇ ਕੇ ਦਿਖਾ, ਤੇਰੀ ਧੌਣ ਤੇ ਗੋਡਾ ਰੱਖਾਂਗੇ, ਪਾਣੀ ਤੈਨੂੰ ਲੈਣ ਦਿੰਨੇ ਅਸੀਂ। ਕੋਈ
ਇਹਨੇ ਸੈਂਕੜੇ ਕਾਫੀ ਖਰਚਾ ਹੋ ਗਿਆ ਇਹਦੇ ਤੇ, ਕੌਣ ਪੇ ਕਰ ਰਿਹਾ?
ਇਹ ਯੂਨੀਵਰਸਿਟੀ ਹੈ ਕਿ ਸਿਆਸੀ ਅਖਾੜਾ ਬਣਾਤਾ ਇਹਨੇ? ਕਦੇ ਇੱਥੇ ਚੈੱਕ ਵੰਡਣ ਆ ਜਾਂਦਾ। ਚੈੱਕ ਕਦੇ ਵੰਡਦਾ? ਜਿਹੜਾ ਸੈਂਟਰ ਦੇ ਹਾਊਸਿੰਗ ਸਕੀਮ ਦੇ ਆ, ਜਿਹੜੇ ਪੇਮੈਂਟ ਗਈ ਨਹੀਂ, ਉਹਦੇ ਚੈੱਕ ਬਣਾ ਕੇ ਵੰਡਦਾ। ਇੱਥੇ ਬੂਥੀਆਂ ਟੰਗਿਆ ਫਿਰਦੀਆਂ ਇਹਦੀਆਂ, ਕੋਣੇ ਕੋਣੇ ਬੂਥੀ ਲੱਗੀ ਹੋਈ ਹੈ ਇਹਦੀ। 16,000 ਨੌਕਰੀਆਂ ਦੇਤੀਆਂ, 16 ਕਾਲਜ ਖੋਲਤੇ, ਭ੍ਰਿਸ਼ਟਾਚਾਰ ਮੁਕਤ Punjab, ਵਾਈਂਡ ਅਪ ਕਰ ਬਿਜਨਸ ਡਿਪਾਰਟਮੈਂਟ ਜੇ ਭ੍ਰਿਸ਼ਟਾਚਾਰ ਨਹੀਂ ਹੈ।
ਟਾਂਡਾ ਸਾਹਿਬ, ਇਹ ਆਮ ਜਨਤਾ ਦੇ ਲਈ ਸਿਆਸੀ ਡਿਬੇਟ ਸੀ, ਪਰ ਆਮ ਜਨਤਾ ਤਾਂ ਅੰਦਰ ਜਾ ਨਹੀਂ ਰਹੀ, ਫਿਰ ਅੰਦਰ ਬੈਠੇਗਾ ਕੌਣ, ਕੌਣ ਸੁਣੇਗਾ?
ਇਹ ਮਰਾਸੀ ਦੀ ਡਾਂਗ ਫੇਰੂ ਸੀ, ਹੋਰ ਕੀ ਸੀ? ਮਰਾਸੀ ਹੈ, ਹੋਰ ਕੀ ਹੈ ਇਹ? ਇਹਨੂੰ ਕਹਿ ਲਿਆ ਕੇ ਬਾਂਦਰ ਬਾਂਦਰੀ ਦਾ ਨਾਚ ਕਰਾ ਇੱਥੇ, ਹੋਰ ਤੂੰ ਕੀ ਕਰਨਾ? ਤੂੰ Punjab ਚ ਇੱਥੇ ਕੀਤਾ ਕੀ ਹੈ? ਤੂੰ ਮਦਾਰੀ ਪਣੇ ਦੇ ਇਲਾਵਾ ਕੀਤਾ ਕੀ ਹੈ? ਮਦਾਰੀ ਪਣਾ ਤੂੰ ਕਰਦਾ, ਮਦਾਰੀ ਪਣੇ ਦੇ ਇਲਾਵਾ ਤੇਰੇ ਕੋਲ ਹੈ ਹੀ ਕੱਖ ਨਹੀਂ। ਦੇਖੋ, Punjab ਦੀ ਬਦਕਿਸਮਤ ਹੈ, ਮੈਂ Punjab ਦੇ ਲੋਕਾਂ ਨੂੰ ਕਹਿੰਦਾ ਕਿ ਇਹਦਾ ਮਗਰ ਲੱਗ ਕੇ ਤੁਸੀਂ Punjab ਇਹਨਾਂ ਦੇ ਹੱਥ ਦਿੱਤਾ। ਇਹ ਡਾਕੂਆਂ ਦੇ, ਇਹ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਦੀ ਸ਼ਕਲ ਲੈ ਕੇ ਜਾਂਦੇ ਆ। ਭਗਤ ਸਿੰਘ ਪਤਾ ਕੌਣ ਸੀ? ਭਗਤ ਸਿੰਘ ਕਮਿਊਨਿਸਟ ਸੀ, ਮੈਂ ਠੋਕ ਕੇ ਕਹਿੰਦਾ, ਛਾਤੀ ਠੋਕ ਕੇ। ਭਗਤ ਸਿੰਘ ਨੇ ਜਦ ਫਾਂਸੀ ਲੱਗੀ, ਲੈਨਿਨ ਦੀ ਆਟੋਬਾਇਓਗ੍ਰਾਫੀ ਪੜ੍ਹੀ ਸੀ। ਤੁਸੀਂ ਭਗਤ ਸਿੰਘ ਦੀ ਫੋਟੋ ਨਾਲ ਪਿਆਰ ਕਰਦੇ ਹੋ ਕਿ ਉਹਦੇ ਵਿਚਾਰਾਂ ਨਾਲ ਪਿਆਰ ਕਰਦੇ ਹੋ? ਚਾਰ ਕੋਠੀਆਂ ਦੇ ਵਿੱਚ ਤੂੰ ਬੈਠਾ ਹੈ, ਚਾਰ ਕੋਠੀਆਂ, ਚਾਰ ਕੋਠੀਆਂ ਦਾ ਤੇਰਾ ਦਫ਼ਤਰ ਹੈ, ਹਜ਼ਾਰ ਹਜ਼ਾਰ ਬੰਦਾ ਲੈ ਕੇ ਤੂੰ ਤੁਰਦਾ ਹੈ।
ਥੱਲੇ ਕਰ ਲਓ ਮਾਈਕ, ਥੱਲੇ ਕਰ ਲਓ ਯਾਰ, ਹਲੋ ਮਾਈਕ ਡਾਊਨ, ਫੇਸ ਨਹੀਂ ਦਿਖਦਾ ਮੈਂ,
ਤੂੰ ਸਭ ਤੋਂ ਤੇਰੀਆਂ ਬੰਗਾਂ ਜਿਹੜੀਆਂ ਭਰੀਆਂ ਹੋਈਆਂ ਬਾਹਾਂ ਤੇਰੇ ਘਰ ਦੇ ਬੰਦਿਆਂ ਦੀਆਂ, ਤੂੰ ਆਮ ਆਦਮੀ ਕਿਹੜਾ ਆਦਮ ਆਦਮੀ?
ਫੇਸ ਨਹੀਂ ਦਿਖ ਰਿਹਾ।
ਟਾਂਡਾ ਸਾਹਿਬ, ਵਿਰੋਧੀ ਧਿਰਾਂ ਦਾ ਕੋਈ ਆਗੂ ਨਹੀਂ ਪਹੁੰਚਿਆ, ਉਹਦੇ ਤੇ ਵੀ ਵੱਡੇ ਸਵਾਲ ਖੜੇ ਕਰ ਰਹੇ ਨੇ, ਕਹਿੰਦੇ ਨੇ ਕਿ ਆਉਣਾ ਚਾਹੀਦਾ ਸੀਗਾ।
ਟਾਂਡਾ ਸਾਹਿਬ, ਫੇਸ ਕੈਮਰਾ, ਕੈਮਰਾ ਫੇਸ
ਮੈਂ ਆਇਆ, ਮੈਨੂੰ ਅੰਦਰ ਜਾਣ ਦਿਓ, ਆਓ ਲੈ ਜਾਓ ਮੈਨੂੰ ਅੰਦਰ ਜਾਣ, ਮੈਂ ਬੋਲਣ ਨੂੰ ਤਿਆਰ ਹਾਂ। ਮੈਂ ਦੋ ਹੱਥਾਂ ਨਾਲ ਉਹਨੂੰ ਬੋਲਣ ਲਈ ਤਿਆਰ ਹਾਂ ਕਿ ਲਿਆ ਤੇਰੀ ਦਾੜੀ ਪੱਟੀ ਹੈ ਅਸੀਂ, ਤੂੰ ਕੀਤਾ ਕੀ ਹੈ Punjab ਦਾ?
ਕਿਸੇ ਗੇਟ ਤੋਂ ਨਹੀਂ ਜਾਣ ਦਿੱਤਾ ਜਾ ਰਿਹਾ।
ਕਿਸੇ ਤੋਂ ਨਹੀਂ ਦਿੱਤਾ ਜਾਣ ਦੇ ਰਿਹਾ।
ਪਰ ਐਂਟਰੀ ਪਾਸ ਹੈ ਨਾ।
ਐਂਟਰੀ ਬੰਦ ਹੈ, ਐਂਟਰੀ ਪਾਸ ਡੀਸੀ ਨੂੰ ਨਹੀਂ ਪਤਾ, ਏਡੀਸੀ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ। ਮੈਂ ਮੌੜ ਸਾਹਿਬ ਮੇਰੇ ਨਾਲ ਆਏ ਹੈ, ਉਹ ਸੀਪੀਆਈ ਤੋਂ ਹੈ, ਡਿਸਟ੍ਰਿਕਟ ਸੈਕਟਰੀ ਹੈ। ਉਹ ਕਹਿੰਦੇ ਮੈਂ ਡੀਸੀ ਨੂੰ ਫੋਨ ਕਰਦਾ, ਚੱਕਦੀ ਨਹੀਂ। ਏਡੀਸੀ ਕਹਿੰਦਾ ਦਿੱਲੀ ਵਾਲਿਆਂ ਨੂੰ ਪਤਾ, ਦਿੱਲੀੋਂ ਪਾਸ ਆਏ ਹੈ। ਕਿਹੜਾ ਦਿੱਲੀ ਦੇ ਜਾਂ ਦਿੱਲੀ ਜਾ ਕੇ ਰਾਜਧਾਨੀ ਬਣਾ ਲਵੇ ਆਪਣੀ, ਛੱਡ ਦੇਵੇ Punjab ਨੂੰ। ਇਹ
4 ਨੰਬਰ ਗੇਟ ਤੋਂ ਕਹਿ ਰਹੇ ਨੇ ਕਿ ਆਮ ਐਂਟਰੀ ਜਿਹੜੀ ਹੈਗੀ ਹੈ 4 ਨੰਬਰ ਗੇਟ ਤੋਂ ਹੈ।
ਅਖਬਾਰ ਚੋਂ ਪੜਿਆ ਇੱਕ ਨੰਬਰ ਆ ਗਿਆ, ਇੱਕ ਨੰਬਰ ਤੇ ਅਖਬਾਰ 'ਚ ਲਿਖਿਆ ਨਹੀਂ, ਪੜਿਆ ਨਹੀਂ ਤੁਸੀਂ, ਇੱਕ ਨੰਬਰ ਤੋਂ ਐਂਟਰੀ ਹੈ।
ਚਲੋ ਤੁਸੀਂ
ਸਾਰੇ ਗੇਟਾਂ ਤੇ ਜਾਊਂਗਾ ਮੈਂ।
ਸੁਖਬੀਰ ਸਿੰਘ ਬਾਦਲ ਆ ਰਹੇ ਆ, ਪ੍ਰਧਾਨ ਆ ਰਹੇ ਆ ਡਿਬੇਟ ਤੇ।
ਕਿਹੜੀ ਡਿਬੇਟ?
ਕੋਸ਼ਿਸ਼ ਕਰੋਗੇ?
ਕਿਹੜੀ ਡਿਬੇਟ? ਤੁਸੀਂ ਸਾਰੇ ਮੀਡੀਆ ਵਾਲੇ ਹੋ, ਦੱਸੋ ਮੈਨੂੰ ਡਿਬੇਟ ਕੀ ਹੁੰਦੀ ਹੈ? ਟੋਰਾਂਟੋ ਯੂਨੀਵਰਸਿਟੀ ਦੇ ਵਿੱਚ ਡਿਬੇਟ ਹੁੰਦੀ ਹੈ ਪੂਰੀ ਵਰਲਡ ਲੈਵਲ ਦੀ। ਉਹਦੇ ਵਿੱਚ ਪ੍ਰਧਾਨਗੀ ਮੰਡਲ ਬਣਦਾ ਹੈ ਇੰਡੀਪੈਂਡੈਂਟ ਬੰਦਿਆਂ ਦਾ। ਉੱਥੇ ਸੱਦੇ ਜਾਂਦੇ ਆ ਕਿਸਿੰਜਰ ਵਰਗੇ ਵੀ ਪੋਲੀਟੀਸ਼ੀਅਨ, ਬੜੇ ਬੜੇ ਐਡਮਿਨਿਸਟ੍ਰੇਟਰ, ਇਕਨੋਮਿਸਟ, ਲਾਇਰਸ।
ਉਹ ਯਾਰ, ਫੇਸ ਦੇਖ ਲੈਂਦਾ ਥੱਲੇ ਪਲੀਜ਼।
ਉੱਥੇ ਸੱਦ ਕੇ 6-6 ਮਿੰਟ ਟਾਈਮ ਮਿਲਦਾ ਬੋਲਣ ਲਈ, ਫਿਰ 4-4 ਮਿੰਟ ਬੋਲਦਾ ਰਿਬਟ ਕਰਨ ਲਈ, ਫਿਰ 6 ਮਿੰਟ ਬੋਲਦਾ ਸਾਰੂ ਗੱਲ ਕਰਨ ਲਈ, ਫਿਰ ਆਰਗੇਨਾਈਜ਼ਰ 10 ਮਿੰਟ ਬੋਲ ਕੇ ਸਮ ਅਪ ਕਰਦਾ ਹੈ, ਫਿਰ ਓਪਨ ਡਿਬੇਟ ਕੀਤੀ ਜਾਂਦੀ ਹੈ, ਜਨਤਾ ਤੋਂ ਸਵਾਲ ਪੁੱਛੇ ਜਾਂਦੇ ਹੈ। ਤੁਸੀਂ ਦੱਸੋ, ਤੁਹਾਡੇ ਮੀਡੀਆ ਵਾਲਿਆਂ ਨੂੰ ਅੰਦਰ ਜਾਣ ਦਿੱਤਾ? ਜੇ ਮੀਡੀਆ ਤੋਂ ਵੀ ਡਰਦਾ ਹੈ ਭਗਵੰਤ ਮਾਨ, ਫਿਰ ਇਹ ਦੱਸੋ ਕਿਹਦੇ ਤੇ ਇਹਨੂੰ ਵਿਸ਼ਵਾਸ ਹੈ? ਇਹ ਡਿਬੇਟ ਟਿਕਾਉਣ ਚ ਹੈ। ਇਹ ਮੈਂ ਪਹਿਲਾਂ ਕਹਿੰਦਾ ਸੀ ਕਿ ਕਿਸੇ ਪੋਲੀਟੀਕਲ ਪਾਰਟੀ ਨੂੰ ਇਹਨੇ ਅੰਦਰ ਨਹੀਂ ਜਾਣ ਦੇਣਾ। ਅਕਾਲੀ ਦਲ ਨੇ ਸਭ ਤੋਂ ਵੱਧ ਸਿਆਣਪ ਕੀਤੀ ਹੈ। ਅਸੀਂ ਇਹਦਾ ਰੰਗ ਪਹਿਲਾਂ ਸਮਝ ਗਏ। ਅਸੀਂ ਓਪਨ ਕਿਹਾ ਕਿ ਇਹੋ ਜਿਹੀ ਡਿਬੇਟ 'ਚ ਅਸੀਂ ਨਹੀਂ ਜਾਣਾ।
ਤੁਹਾਡੇ ਸਾਬਕਾ ਸੀਐਮ ਜਿਹੜੇ ਚੰਨੀ ਹੈ, ਉਹਨਾਂ ਨਾਲ ਗੱਲ ਹੋਈ ਮੇਰੀ, ਉਹ ਕਹਿੰਦੇ ਮੈਨੂੰ ਰਸਤੇ ਦੇ ਵਿੱਚੋਂ ਮੋੜ ਦਿੱਤਾ ਗਿਆ, ਗੱਡੀਆਂ ਮੋੜਤੀਆਂ।
ਪੂਰੇ Punjab ਤੇ ਨਾਕੇ ਲਾਏ ਹੈ। ਕਿਸਾਨ ਤੁਹਾਡੇ ਬਾਹਰ ਬੈਠੇ ਆ, ਦੇਖ ਲਓ। ਲੱਖਾ ਸਿਧਾਣਾ, ਇੱਕ ਮੀਟਿੰਗ ਹੋਈ ਸੀ ਜਿਹੜੀ ਪ੍ਰਗਟ ਸਿੰਘ ਨੇ ਕੀਤੀ, ਉੱਥੇ ਤੁਸੀਂ ਸੁਣਿਆ ਨਹੀਂ ਮਾਈਕ ਚੱਕ ਕੇ ਬੋਲਿਆ? ਕਿਸੇ ਨੇ ਰੋਕਿਆ ਉਹਨੂੰ? ਜਿਹੜਾ ਬੰਦਾ ਆਪਣਾ ਕ੍ਰਿਟਿਸਿਜ਼ਮ ਟੋਲਰੇਟ ਨਹੀਂ ਕਰ ਸਕਦਾ, ਉਹਨੂੰ ਕਹਿੰਦੇ ਹੈਗੇ ਕਿ ਇਹ ਸਦਾਮ ਹੁਸੈਨ ਹੈ। ਇਹ ਜਿਹੜਾ ਭਗਵੰਤ ਮਾਨ ਹੈ, ਇਹ ਸਦਾਮ ਹੁਸੈਨ Punjab ਦਾ।
ਹੁਣ ਤੁਸੀਂ ਅੰਦਰ ਐਂਟਰ ਹੋਵੋਗੇ?
ਐਂਟਰ ਜਾਣ ਹੀ ਨਹੀਂ ਦਿੰਦੇ।
ਨਹੀਂ, ਤੁਸੀਂ ਕੋਸ਼ਿਸ਼ ਕੀਤੀ ਜਾਣ ਦੀ?
ਅਸੀਂ ਜਾਣ ਹੀ ਨਹੀਂ ਦਿੰਦੇ। ਹਾਲੋ, ਤੁਹਾਡੇ ਸਾਹਮਣੇ ਚੱਲਦਾ। ਆ ਜਾਓ, ਆ ਜਾਓ।
ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰਨਗੇ।
ਮੈਂ ਡਿਬੇਟ ਤੇ ਜਾਣਾ ਜੀ, ਜਾਣ ਦਿਓਗੇ?
ਪਰ ਪੁਲਿਸ
ਕੀ ਹੁਕਮ ਹੈ ਜੀ ਤੁਹਾਨੂੰ? ਅਸੀਂ
ਕਿ ਕਿਸ ਤਰ੍ਹਾਂ
ਅੰਦਰ ਜਾਣ ਦਿਓਗੇ?
ਪਾਸ ਹੈਗਾ ਸਰ?
ਹੈ ਜੀ, ਪਾਸ ਕਿਹਨੇ ਦਿੱਤਾ?
ਇਨਵਾਈਟਡ?
ਲਿਆਓ, ਦਿਓ।
ਨਹੀਂ, ਉੱਥੇ ਪਾਸ ਮਿਲੇ।
ਦੇਣ ਵਾਲਾ ਕੌਣ ਹੈ? ਪਾਸ ਕੌਣ ਦੇਣ ਵਾਲਾ ਕੌਣ ਹੈ? ਮੈਨੂੰ ਦੱਸੋ ਕਿੱਥੋਂ ਮਿਲਦਾ ਪਾਸ?
ਇਨਵੀਟੇਸ਼ਨ ਕਾਰਡ ਹੈ।
ਇਨਵੀਟੇਸ਼ਨ ਤੁਹਾਨੂੰ ਕਿਹਨੇ ਇਨਵੀਟੇਸ਼ਨ ਦਿੱਤਾ ਹੈ?
ਐਡਮਿਨਿਸਟ੍ਰੇਸ਼ਨ ਤੋਂ, ਡੀਸੀ ਤੋਂ।
ਤੁਹਾਨੂੰ ਕਿਹਨੇ ਇਨਵੀਟੇਸ਼ਨ ਦਿੱਤਾ ਹੈ?
ਅਸੀਂ ਤਾਂ ਡਿਊਟੀ ਤੇ ਹਾਂ।
ਅਸੀਂ ਵੀ ਡਿਊਟੀ ਤੇ ਹੈ।
ਕੋਈ ਗੱਲ
ਅਸੀਂ Punjab ਦੀ ਜਨਤਾ 3 ਕਰੋੜ ਚੋਂ ਇੱਕ ਹੈ।
ਜੀ।
ਮੈਨੂੰ ਜਾਣ ਦਿਓਗੇ? ਮੈਂ ਤਾਂ ਸਵਾਲ ਪੁੱਛਿਆ, ਜਾਣ ਦਿਓਗੇ?
ਜਿਹੜੇ ਗੇਟ ਤੋਂ ਐਂਟਰੀ 8 ਨੰਬਰ ਤੋਂ, ਉੱਥੋਂ ਜਾ ਸਕਦੇ ਤੁਸੀਂ।
ਕਿਹੜੇ ਕਿਹੜੇ ਗੇਟ ਤੋਂ ਐਂਟਰੀ?
8 ਨੰਬਰ ਤੋਂ ਆਮ ਪਬਲਿਕ ਦੀ ਐਂਟਰੀ ਗੇਟ ਹੈ।
ਉੱਥੇ ਐਂਟਰੀ ਗੇਟ 8 ਨੰਬਰ ਤੇ ਹੈ?
ਹਾਂਜੀ।
ਉੱਥੇ ਮੈਂ ਜਾ ਆਇਆ, ਉਹ ਕਹਿੰਦੇ 1 ਨੰਬਰ ਤੇ ਹੈ।
ਨਹੀਂ, ਇੱਥੇ ਨਹੀਂ, ਇੱਥੇ ਵੀਵੀਆਈਪੀ ਦੀ ਐਂਟਰੀ ਗੇਟ 8 ਨੰਬਰ ਹੈ ਪਬਲਿਕ।
ਵੀਵੀਆਈਪੀ ਕੀ ਹੈ, ਦੱਸੋ? ਵੀਵੀਆਈਪੀ ਚ ਕੀ ਹੁੰਦਾ ਹੈ?
ਆਪਾਂ ਇਸ ਬਹਿਸ ਤੇ ਜਾਣ
ਪਹਿਲਾਂ ਦੱਸੋ ਵੀਵੀਆਈਪੀ ਕੀ ਹੁੰਦਾ ਹੈ?
ਜਿਹੜੀ ਕੋਈ ਸਾਡੇ ਕੋਲ ਲਿਸਟ।
ਇਹ ਕਹਿੰਦੇ ਆ ਕਿ ਵੀਵੀਆਈਪੀ ਜਾਣ ਵਾਲਾ, ਵੀਵੀਆਈਪੀ ਕੌਣ ਹੈ? ਮੈਂ ਐਕਸ ਐਮਐਲਏ ਹਾਂ, ਐਕਸ ਚੇਅਰਮੈਨ ਬਾਰ ਕੌਂਸਲ ਦਾ ਹਾਂ, ਵਕੀਲ ਹੈ, ਮੈਂਬਰ ਬਾਰ ਕੌਂਸਲ ਹੈ। ਵੀਵੀਆਈਪੀ ਕੀ ਹੁੰਦਾ, ਦੱਸੋ ਮੈਨੂੰ। ਇਹ Aam Aadmi Party ਵੀਵੀਆਈਪੀ? ਇਹ ਸਾਲੇ ਆਮ ਆਦਮੀ ਕਹਿਣ ਵਾਲੇ ਇਹ ਜਿੰਨੇ ਹੈਗੇ, ਇਹ ਹੁਣ ਵੀਵੀਆਈਪੀ, ਇਹ ਵੀਵੀਆਈਪੀ ਦੀ ਡਿਬੇਟ ਹੈ। ਇਹ ਵੀਵੀਆਈਪੀ ਅੰਦਰ ਜਾਣਗੇ।
8 ਨੰਬਰ ਤੇ ਜਾਓ।
ਇੱਥੇ ਆਮ ਆਦਮੀ ਅੰਦਰ ਨਹੀਂ ਜਾ ਸਕਦਾ। ਆਹ ਸੁਣ ਲਓ, ਆਹ ਮੀਡੀਆ ਸੁਣ ਲਓ, ਆਮ ਆਦਮੀ ਨਹੀਂ ਜਾ ਸਕਦਾ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਟਾਂਡਾ ਸਾਹਿਬ, ਇਹਨਾਂ ਨੇ ਖੁੱਲਾ
ਚਲੋ।
ਇਹ ਆ ਇਹਨਾਂ ਨੂੰ ਪੁੱਛੋ, ਆ ਜਿੰਨੇ ਵਿਚਾਰੇ ਇੱਥੇ ਕਾਠ ਮਾਰੇ 3 ਦਿਨ ਦੇ, 3 ਦਿਨ ਦੇ ਇੱਥੇ ਧੱਕੇ ਮਾਰਨ ਲੱਗੇ ਆ। ਮੈਂ ਸਵੇਰੇ ਸਾਈਕਲ ਤੇ ਸੈਰ ਕਰਨ ਜਾਂਦਾ, ਉਹ ਨਹੀਂ ਮੈਨੂੰ ਵੜਨ ਦਿੱਤਾ। ਇਹ ਗੰਦ ਪਾਇਆ ਪਿਆ ਭਗਵੰਤ ਮਾਨ ਨੇ।
ਵੀਆਈਪੀ ਕਲਚਰ ਖਤਮ ਕਰਨ ਵੀਆਈਪੀ ਕਲਚਰ ਖਤਮ ਕਰਨ ਲੱਗੇ ਮੂਸੇ ਵਾਲੇ ਨੂੰ ਸਿਕਿਉਰਿਟੀ।
ਆ ਵੀ ਵੀ ਕੱਲਾ ਕੱਲਾ ਵੀ ਤੁਸੀਂ ਮੀਡੀਆ ਅੰਦਰ ਅਲਾਊਡ ਹੋ?
ਨੈਗੇਟਿਵ ਹੋਣ ਲੱਗੇ।
ਤੁਸੀਂ ਪਹਿਲਾਂ ਮੈਂ ਤੁਹਾਨੂੰ ਸਵਾਲ ਦਿੰਦਾ।
ਜੋ ਡਿਬੇਟਰਸ ਨੇ ਸਾਹਿਬ, ਮੈਟਰ ਕਰਦਾ ਡਿਬੇਟਰਸ ਕਿਉਂ ਨਹੀਂ ਪਹੁੰਚ ਰਹੇ?
ਨਾ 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 ਨਾ, ਮੀਡੀਆ ਅੰਦਰ ਨਹੀਂ, ਮੀਡੀਆ ਅੰਦਰ ਨਹੀਂ। ਆਪਣਾ ਮੁਲਾਜ਼ਮ ਨੂੰ ਕੁਰਸੀ ਦੇਣੀ ਹੈ, ਬੋਲਣਾ ਕਿਹਨੇ ਉਹਦਾ ਨਹੀਂ ਪਤਾ, ਕੀ ਤਰੀਕਾ ਉਹਦਾ ਨਹੀਂ ਪਤਾ। ਇਹ ਡਿਬੇਟ ਥੋੜਾ। ਅਸੀਂ ਇਹ ਦੱਸਣ ਆਏ ਹਾਂ ਕਿ ਡਿਬੇਟ ਨਹੀਂ ਹੈ, ਇਸੇ ਲਈ ਅਕਾਲੀ ਦਲ ਵਿੱਚ ਨਹੀਂ ਆਇਆ।
ਨਹੀਂ, ਮੇਨ ਸੀਨੀਅਰਸ ਕਿਉਂ ਨਹੀਂ ਪਹੁੰਚੇ?
ਮੈਂ ਤਿਆਰ ਹਾਂ, ਮੈਂ ਸਿਟੀਜ਼ਨ ਤਿਆਰ ਹਾਂ।
ਨਹੀਂ, ਤੁਸੀਂ ਤਾਂ ਇਨਵਾਈਟਡ ਨੇ ਹੋ, ਜੋ ਇਨਵਾਈਟਡ ਹੈ ਉਹਨਾਂ ਨੇ ਉਹ ਕਿਉਂ ਨਹੀਂ ਆਏ?
ਭਗਵੰਤ ਮਾਨ ਮੇਰਾ ਨਾਂ ਲੈਂਦਾ ਹਰ ਵਾਰ। ਭਗਵੰਤ ਮਾਨ, ਪਲੀਜ਼ ਪਲੀਜ਼, ਭਗਵੰਤ ਮਾਨ ਜਦ ਮੂੰਹ ਖੋਲਦਾ, ਮੇਰਾ ਨਾਮ ਲੈਂਦਾ, ਕਹਿੰਦਾ 3 ਕਰੋੜ ਪੰਜਾਬੀਆਂ ਨੂੰ ਮੈਂ ਜਵਾਬ ਦੇਈ ਹੈ।
ਜੋ ਇਨਵਾਈਟਡ ਨੇ ਉਹ ਕਿਉਂ ਨਹੀਂ ਆਏ ਸਰ?
ਮੈਂ 3 ਕਰੋੜ ਚ ਹੈ ਕਿ ਨਹੀਂ ਹੈ, ਦੱਸੋ?
ਅੱਛਾ, ਜਿਹੜੇ ਦਸਤਾਵੇਜ਼ਾਂ ਦੀ ਗੱਲ ਕੀਤੀ ਜਾ ਰਹੀ ਸੀਗੀ, ਜਿਹੜੇ ਹੋਟਲ ਦੇ ਦਸਤਾਵੇਜ਼ਾਂ ਦੀ ਗੱਲ ਕੀਤੀ ਜਾ ਰਹੀ ਸੀਗੀ, ਉਹਨਾਂ ਨੂੰ ਇੱਕ ਮਿੰਟ ਸਰ, ਸਰ ਰੁਕ ਜਾਓ, ਇੱਕ ਮਿੰਟ, ਇੱਕ ਮਿੰਟ
ਮੈਂ ਕਾਮਨ ਸਿਟੀਜ਼ਨ ਆਇਆ। ਆ ਲਓ, ਇੱਥੇ ਖੜੇ ਵੀ ਅਸੀਂ ਕੁਝ, ਸਾਡੇ ਕੋਲ ਅਸਲਾ ਹੈ ਨਹੀਂ, ਡਾਂਗਾ ਹੈ ਨਹੀਂ। ਧੱਕੇ ਮਾਰੋ, ਧੱਕੇ ਧੱਕੇ ਮਾਰੋ, ਜਿਹੜੇ ਕੰਮ ਲਈ ਭੇਜਿਆ ਤੁਹਾਨੂੰ, ਮਾਰੋ ਧੱਕੇ ਮੈਨੂੰ। ਆ ਲਓ, ਆ ਜਾਓ, ਆਓ ਧੱਕੇ ਮਾਰੋ, ਮਾਰੋ ਧੱਕੇ, ਆ ਜਾਓ, ਆ ਲਓ, ਪੁਲਿਸ ਦਾ ਹਾਲ ਦੇਖ ਲਓ।
ਭਾਜੀ, ਭਾਜੀ, ਸੁਣੋ ਸਰ, ਪੈਨਿਕ ਨਾ ਕ੍ਰੀਏਟ ਕਰੋ, ਗੱਲ ਕਰੀਏ ਆਪਾਂ। ਜਦੋਂ ਕਿਹਾ ਗਿਆ ਸੀਗਾ।